ਪੰਜਾਬੀ ਗਾਇਕ ਦਿਲਜੀਤ ਦੁਸਾਂਝ ਦਾ ਸ਼ੋਅ ਚੌਦਾਂ ਦਸੰਬਰ ਨੂੰ ਸੈਕਟਰ ਚੌਂਤੀ ਦੇ ਪ੍ਰਦਰਸ਼ਨੀ ਗਰਾਊਂਡ ਵਿੱਚ ਹੋਣ ਜਾ ਰਿਹਾ ਹੈ, ਪਰ ਇਸ ਤੋਂ ਪਹਿਲਾਂ ਹੀ ਚੰਡੀਗੜ੍ਹ ਦੀ ਮਾਰਕੀਟ ਵੈਲਫੇਅਰ ਐਸੋਸੀਏਸ਼ਨ, ਵਪਾਰ ਮੰਡਲ, ਇੰਡੀਅਨ ਮੈਡੀਕਲ ਐਸੋਸੀਏਸ਼ਨ ਸਮੇਤ ਸਾਰੀਆਂ ਜਥੇਬੰਦੀਆਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਸੰਬੰਧੀ ਡੀਸੀ ਨਿਸ਼ਾਂਤ ਯਾਦਵ ਨੂੰ ਯਾਦਵ ਨੂੰ ਮੰਗ ਪੱਤਰ ਦੇ ਕੇ ਸੈਕਟਰ ਚੌਂਤੀ ਵਿੱਚ ਇਹ ਸਮਾਗਮ ਨਾ ਕਰਾਉਣ ਦੀ ਮੰਗ ਕੀਤੀ ਗਈ ਹੈ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਪ੍ਰਦਰਸ਼ਨੀ ਗਰਾਊਂਡ 'ਚ ਇਹ ਸਮਾਗਮ ਕਰਵਾਇਆ ਜਾਂਦਾ ਤਾਂ ਸਭ ਤੋਂ ਵੱਡਾ ਨੁਕਸਾਨ ਲੋਕਾਂ ਨੂੰ ਝੱਲਣਾ ਪਵੇਗਾ। ਉੱਥੇ ਪੰਜਾਬ, ਹਰਿਆਣਾ, ਹਿਮਾਚਲ ਤੋਂ ਵੱਡੀ ਭੀੜ ਪਹੁੰਚ ਜਾਂਦੀ ਹੈ, ਜੋ ਹੰਗਾਮਾ ਮਚਾ ਕੇ ਸ਼ਰੇਆਮ ਸ਼ਰਾਬ ਵਿਕਦੀ ਹੈ, ਜਿਸ ਕਾਰਨ ਚੰਡੀਗੜ੍ਹ ਪੁਲਿਸ ਨੂੰ ਵੀ ਉੱਥੋਂ ਹੀ ਭੀੜ ਨੂੰ ਰੋਕਣ ਲਈ ਕਾਫੀ ਮੁਸ਼ੱਕਤ ਕਰਨੀ ਪੈਂਦੀ ਹੈ ਤੇ ਕਈ ਵਾਰੀ ਐਮਰਜੈਂਸੀ ਦਾ ਵੀ ਸਾਹਮਣਾ ਕਰਨਾ ਪੈਂਦਾ। ਤਾਂ ਇਸ ਨੂੰ ਲੈ ਕੇ ਮਾਰਕੀਟ ਵੈਲਫੇਅਰ ਐਸੋਸੀਏਸ਼ਨ ਨੇ ਵੀ ਵਿਰੋਧ ਕੀਤਾ। ਗਾਇਕ ਕਰਨ ਔਜਲਾ ਦਾ ਸ਼ੋਅ ਦਸੰਬਰ ਨੂੰ ਸੀ, ਜਿਸ ਦੌਰਾਨ ਬਾਜ਼ਾਰ ਨੂੰ ਜਾਣ ਵਾਲੇ ਰਸਤਿਆਂ ਨੂੰ ਬੰਦ ਕਰ ਦਿੱਤਾ ਗਿਆ ਸੀ, ਜਿਸ ਕਾਰਨ ਸੈਕਟਰ ਚੌਂਤੀ ਦੀ ਫਰਨੀਚਰ ਮਾਰਕੀਟ ਪੂਰੀ ਤਰ੍ਹਾਂ ਨਾਲ ਬੰਦ ਸੀ, ਜਿਸ ਕਾਰਨ ਵਪਾਰੀ ਨਿਰਾਸ਼ ਸਨ। ਲੋਕਾਂ ਦੀ ਸੁਰੱਖਿਆ ਲਈ ਪੰਜਾਬੀ ਗਾਇਕ ਦਿਲਜੀਤ ਦੁਸਾਂਝ ਦਾ ਸ਼ੋਅ ਇੱਥੋਂ ਬਦਲ ਕੇ ਕਿਤੇ ਹੋਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਨਹੀਂ, ਇਹ ਪ੍ਰੋਗਰਾਮ ਇਹ ਕਮਰਸ਼ੀਅਲ ਹੈਗਾ। ਪੈਸੇ ਕਮਾਏ ਆ, ਕਰੋੜਾਂ ਅਰਬਾਂ ਰੁਪਏ ਇਕੱਠੇ ਕੀਤੇ ਆ ਉਹਨਾਂ ਨੇ, ਤੇ ਉਹ ਉਹਨਾਂ ਨੂੰ ਉਸ ਤਰ੍ਹਾਂ ਦੀ ਜਗ੍ਹਾ ਦਿੱਤੀ ਜਾਵੇ ਪੈਸੇ ਲੈ ਕੇ ਜਿਹਦੇ ਵਿੱਚ ਐਡਮਿਨਿਸਟ੍ਰੇਸ਼ਨ ਦਾ ਵੀ ਫਾਇਦਾ ਹੋਵੇ। ਪੈਸੇ ਇੰਨੇ ਕੁ ਚਾਰਜ ਕੀਤੇ ਜਾਣ ਉਹਨਾਂ ਕੋਲੋਂ ਕਿ ਜਿਹਦੇ ਵਿੱਚ ਐਡਮਿਨਿਸਟ੍ਰੇਸ਼ਨ ਦਾ ਵੀ ਫਾਇਦਾ ਹੋਵੇ, ਆਪਣਾ ਲਾਇਸੈਂਸ ਦਿੱਤੇ ਜਾਣ ਉਹਨਾਂ ਨੂੰ। ਉਹਨਾਂ ਕੋਲ ਕੋਈ ਜੀਐਸਟੀ ਨੰਬਰ ਨਹੀਂ ਹੈਗਾ ਸੀ, ਉਹਨਾਂ ਨੇ ਬਿਨਾਂ ਜੀਐਸਟੀ ਤੋਂ ਟਿਕਟਾਂ ਵੇਚੀਆਂ ਉੱਥੇ, ਤੇ ਜਿਹਦੇ ਵਿੱਚ ਆਪਣਾ
रेजिडेंट्स ही घरों से बाहर नहीं निकल पा रहे, वो अपने घरों के अंदर कैद हो गए हैं। ऐसा कौन सा कार्यक्रम होता है जिसमें लोग सेलिब्रेशन के लिए बाहर निकल रहे हैं, बाकी लोग बाहर के वहां सेलिब्रेट कर रहे हैं और हमारे वहां के लोकल रेजिडेंट्स जो अराउंड the sector जितने भी लोग हैं वो अपने घरों से बाहर निकले, किसी ने बच्चे को ट्यूशन पे छोड़ना है, किसी ने बुजुर्ग की दवाई लेने जाना है, इतनी एमिनिटीज उनकी जो रुक जाती हैं सारी, तो ये कहीं ना कहीं एसेट एंटरटेनमेंट के आउटस्कर्ट में होने चाहिए, ना कि शहर के बीच में होने चाहिए।
ਇਹਨੂੰ ਬਿਲਕੁਲ ਸੀਲ ਕਰਤਾ ਗਿਆ ਔਰ ਲੋਕਾਂ ਨੂੰ ਬੜੀ ਪ੍ਰੋਬਲਮ ਹੋਈ।
देखो, ये बहुत ही डिमांड है और आप कहीं भी देखोगे ये एक ऐसे इवेंट है जहाँ पर बहुत ज़्यादा लोग इकट्ठे होते हैं और बिल्कुल शहर और सेक्टर के बीच में, और चौंतीस सेक्टर तो एक कमर्शियल सेक्टर भी है और रेजिडेंशियल सेक्टर भी है।
ਸਾਡੇ ਵਪਾਰੀ ਵੀ, ਖਾਸ ਕਰ ਚੌਂਤੀ ਦੀ ਮਾਰਕੀਟ, ਉਧਰ ਪੈਂਤੀ ਦੀ ਮਾਰਕੀਟ, ਉਧਰ ਇੱਧਰ ਤੇਤੀ ਦੀ ਮਾਰਕੀਟ ਵਾਲੇ ਜਿਹੜੇ ਵਪਾਰੀਆਂ ਨੂੰ ਬਹੁਤ ਤੰਗੀ ਹੋਈ, ਕਿਉਂਕਿ ਉਹ ਏਰੀਆ ਸੀਲ ਕਰਤਾ ਗਿਆ ਬਿਲਕੁਲ।
इसके आसपास जो है डॉक्टर्स के हॉस्पिटल जो है प्राइवेट भी है और गवर्नमेंट का हॉस्पिटल भी है।
ਸਾਡੀ ਇਹੀ ਉਹਨਾਂ ਨੂੰ ਰਿਕੁਐਸਟ ਹੈ ਐਡਮਿਨਿਸਟ੍ਰੇਸ਼ਨ ਨੂੰ, ਇਹਨੂੰ ਕਿਸੇ ਆਊਟਰ ਏਰੀਆ ਦੇ ਵਿੱਚ, ਜਿੱਥੇ ਇਹਨਾਂ ਨੂੰ ਪ੍ਰੋਪਰ ਪਾਰਕਿੰਗ ਦੀ ਵੀ ਫੈਸਿਲਿਟੀ ਹੋਵੇ ਔਰ ਔਰ ਉੱਥੇ ਫੰਕਸ਼ਨ ਕਰਨ।
और ये जो जैसे अरुण सेठ जी ने भी बताया कि ये जो मेन रोड है जम्मू से आने वाले, पंचकूला से आने वाले, पंजाब हरियाणा से आने वाले, ये या बसेस में आते हैं या वो पीजीआई जाते हैं या प्राइवेट हॉस्पिटल में आते हैं और सारे ट्वेंटी four ground के इर्द गिर्द बसे हुए हैं।
ਸਾਨੂੰ ਕੋਈ ਫੰਕਸ਼ਨ ਨਾ ਕਰਨ ਦੀ ਕੋਈ ਆਬਜੈਕਸ਼ਨ ਨਹੀਂ ਹੈ ਵੀ ਹੋਣਾ ਚਾਹੀਦਾ ਹੈ ਇਹੋ ਜਿਹੇ ਫੰਕਸ਼ਨ, ਪਰ ਇਹ heart of the city, ਚੌਂਤੀ sector heart of the city ਹੈ। ਉੱਥੇ ਅਗਰ ਇਸ ਤਰ੍ਹਾਂ ਦਾ ਜੋ ਹਾਲਾਤ ਪੈਦਾ ਹੋ ਗਏ ਸੀ, ਕੋਈ ਆਤਿਸ਼ਬਾਜ਼ੀਆਂ ਚੱਲੀਆਂ, ਇਹ ਚੱਲਿਆ, ਔਰ ਇਹਨਾਂ ਨੁਕਸਾਨ ਹੋਣ ਦਾ ਵੀ ਡਰ ਸੀਗਾ ਬਹੁਤ, ਕਿਉਂਕਿ ਯੰਗ ਜਿੰਨਾ ਵੀ ਜਨਰੇਟ ਜਨਰੇਸ਼ਨ ਉੱਥੇ ਆਈ ਸੀ, ਤੁਸੀਂ ਰੋਕ ਨਹੀਂ ਸਕਦੇ।
तो इससे मरीजों में तो बहुत परेशानी होती है। और दूसरी बात ये भी है कि कुदरती तौर पे ये होना चाहिए, एडमिनिस्ट्रेशन को इसका ध्यान देना चाहिए कि ऐसी गैदरिंग जो है वो शहर के बीच में ना करके, जैसे कि अरुण सेठ जी ने भी कहा कि ये पच्चीस में एक रैली ग्राउंड जो है वो बनाया गया है, तो जो कोई वजह नहीं है कि हम उसको पच्चीस रैली ग्राउंड में शिफ्ट करें।
ਪੁਲਿਸ ਜਿੰਨਾ ਮਰਜ਼ੀ ਕੰਟਰੋਲ ਕਰ ਲੇ, ਜਿੰਨੀ ਮਰਜ਼ੀ ਮੈਨੇਜਮੈਂਟ ਹੋ ਜਾਏ ਪੁਲਿਸ ਦੀ, ਪਰ ਜਦੋਂ ਹਿਊਮਨ ਜਿਹੜਾ ਆ ਜਾਂਦਾ ਹੈ ਤੇ ਉਹਦੇ ਵਿੱਚ ਪੁਲਿਸ ਵੀ ਹੈਲਪਲੈਸ ਹੋ ਜਾਂਦੀ ਹੈ।
ये जो
ਤਾਂ ਸਾਡੀ ਇਹੀ ਰਿਕੁਐਸਟ ਹੈ ਐਡਮਿਨਿਸਟ੍ਰੇਸ਼ਨ ਨੂੰ, ਇਹਨੂੰ ਆਊਟਰ ਏਰੀਆ 'ਚ ਕਿਧਰੇ ਇਹੋ ਜਿਹੀ ਜਗ੍ਹਾ ਤੇ ਲਗਾਉਣ ਜਿੱਥੇ ਪਾਰਕਿੰਗ ਵੀ ਹੋਵੇ ਔਰ ਆਉਣ ਜਾਣ ਦਾ ਲੋਕਾਂ ਨੂੰ ਸੁਵਿਧਾ ਵੀ ਹੋਵੇ ਔਰ ਇੰਜੋਏ ਵੀ ਕਰਨ ਲੋਕ।
ਜਿਸ ਤਰ੍ਹਾਂ ਉੱਥੇ ਸਟਾਲ ਤੱਕ ਲਗਾਏ ਗਏ ਸ਼ਰਾਬ ਸ਼ਰਾਬਾਂ ਦੇ, ਬੀੜੀ ਸਿਗਰਟਾਂ ਦੇ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਵਪਾਰ?
ਇਹ ਚੀਜ਼ਾਂ ਜਿਹੜੀਆਂ ਨਾ
ਨਹੀਂ, ਇਹ ਤਾਂ ਗਲਤ ਹੈ ਜੀ। ਸ਼ਰਾਬ ਦੇ ਸਟਾਲ ਤਾਂ ਜਦ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਇੱਥੇ ਠੇਕੇ ਸੀਲ ਇੱਥੇ ਅਲਾਉ ਨਹੀਂ ਕਰਦੀ ਕਿਸੇ ਦੂਸਰੀ ਜਗ੍ਹਾ ਤੇ, ਅਗਰ ਉੱਥੇ ਇਹੋ ਜਿਹੀ ਚੀਜ਼ ਹੋਈ ਹੈ ਤਾਂ ਐਡਮਿਨਿਸਟ੍ਰੇਸ਼ਨ ਨੂੰ ਇਹ ਦੇਖਣਾ ਚਾਹੀਦਾ ਔਰ ਇਹ ਨਹੀਂ ਹੋਣਾ ਚਾਹੀਦਾ। ਸ਼ਰਾਬ ਦੇ ਸਟਾਲ ਔਰ ਇਹੋ ਜਿਹੀ ਚੀਜ਼ ਬਿਲਕੁਲ ਬੈਨ ਹੋਣੀ ਚਾਹੀਦੀ ਹੈ ਇਹੋ ਜਿਹੀ ਜਗ੍ਹਾ ਦੇ ਉੱਤੇ।
ਚਰਨ ਜੀ, ਅੱਜ ਤੁਸੀਂ ਗਿਆਪਨ ਦੇਣ ਆਏ ਹੋ, ਆਖਿਰ ਤੁਹਾਨੂੰ ਲੱਗਦਾ ਹੈ ਕਿ ਗਿਆਪਨ ਦੇ ਉੱਤੇ ਸੰਗਿਆਨ ਲਿੱਤਾ ਜਾਏਗਾ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ?
ਹਾਂਜੀ, ਅਸੀਂ ਉਸ ਦਿਨ ਦੀ ਅ, ਜੇ ਗੱਲ ਕਰੀਏ ਤਾਂ ਉਸ ਦਿਨ ਲਗਭਗ ਚੌਂਤੀ ਸੈਕਟਰ ਨੂੰ ਬਿਲਕੁਲ ਸੀਲ ਕਰਤਾ ਗਿਆ ਸੀਗਾ।
ਚੰਡੀਗੜ੍ਹ ਦੇ ਵਿੱਚ ਕਰਨ ਔਜਲਾ ਦਾ ਸ਼ੋਅ ਹੋਇਆ, ਪੱਚੀ ਹਜ਼ਾਰ ਦੇ ਨੇੜੇ ਤੇੜੇ ਲੋਕ ਲੋਕ ਪਹੁੰਚੇ, ਲੋਕਾਂ ਨੇ ਆਨੰਦ ਮਾਣਿਆ।
ਕਿਸੇ ਵੀ ਗ- ਲੋ- ਦੁਕਾਨਾਂ ਤੇ ਜਿਹੜੇ ਆਪ ਦੁਕਾਨਦਾਰ ਵੀ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਜਾਣ ਦਿੱਤਾ।
ਕੁਝ ਫੀਡਬੈਕ ਜਿਹੜੀ ਵੀ ਆਈ, ਇਹ ਹਜੇ ਤੱਕ ਨਹੀਂ ਪਤਾ ਲੱਗਿਆ, ਪਰ ਫੀਡਬੈਕ ਜਿਹੜੇ ਲੋਕ ਨੇ ਤੇ ਉਹ ਦੇ ਰਹੇ ਨੇ ਕਿ ਸਾਨੂੰ ਨਜ਼ਾਰਾ ਨਹੀਂ ਆਇਆ।
ਕਸਟਮਰ ਤਾਂ ਬਿਲਕੁਲ ਹੀ ਨਹੀਂ ਆਇਆ ਉੱਥੇ। ਕਾਫੀ ਵਪਾਰ ਦਾ ਨੁਕਸਾਨ ਹੋਇਆ ਉਸ ਦਿਨ ਚੌਂਤੀ ਸੈਕਟਰ ਦੇ ਵਿੱਚ ਔਰ ਉਸ ਦੇ ਆਸ-ਪਾਸ ਦੇ ਸੈਕਟਰਾਂ ਵਿੱਚ ਵੀ। ਔਰ ਚੌਂਤੀ ਸੈਕਟਰ ਦੇ ਵਿੱਚ ਐਜੂਕੇਸ਼ਨ ਇੰਸਟੀਟਿਊਸ਼ਨਸ ਵੀ ਹੈ, ਉੱਥੇ ਹਸਪੀਟਲ ਵੀ ਹੈ, ਉੱਥੇ ਵੀ ਲੋਕਾਂ ਨੂੰ ਬੜੀ ਤੰਗੀ ਹੋਈ ਹੈ।
ਨਜ਼ਾਰਾ ਕਿਉਂ ਨਹੀਂ ਆਇਆ? ਉਹਨਾਂ ਨੂੰ ਪਰੇਸ਼ਾਨੀ ਹੋਈ, ਉਹਨਾਂ ਦੇ ਬੱਚਿਆਂ ਨੂੰ ਪਰੇਸ਼ਾਨੀ ਹੋਈ, ਮੈਡੀਕਲ ਸਹੂਲਤਾਂ ਨੂੰ ਲੈ ਕੇ ਪਰੇਸ਼ਾਨੀ ਹੋਈ।
ਔਰ ਜਿਸ ਤਰ੍ਹਾਂ ਪਹਿਲੇ ਵੀ ਲੋਕਾਂ ਨੇ ਕਿਹਾ, ਸਾਡਾ ਵੀ ਇਹ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਬੜੇ ਪ੍ਰੋਗਰਾਮ, ਮੈਗਾ ਸ਼ੋਜ਼ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਜਾਂ ਕੰਸਰਟ ਕਹਿੰਦੇ ਹਾਂ, ਇਹ ਚੌਂਤੀ ਸੈਕਟਰ ਜਿਹੜਾ ਕਿ ਕੰਜਸਟਡ ਸੈਕਟਰ ਦੇ ਵਿੱਚ ਆਉਂਦਾ, ਇੱਕ ਆਸ-ਪਾਸ ਸਾਰੇ ਸੈਕਟਰ ਹੈ ਇੱਥੇ, ਇੱਥੇ ਨਾ ਕਰਨ ਦੀ ਬਜਾਏ ਕਿਸੇ ਖੁੱਲੀ ਜਗ੍ਹਾ ਤੇ, ਜਿਵੇਂ ਚੌ ਪੱਚੀ ਪੱਚੀ ਸੈਕਟਰ ਦੇ ਵਿੱਚ ਰੈਲੀ ਗਰਾਊਂਡ ਹੈ ਜਾਂ ਕੋਈ ਅੱਛਾ ਆਡੀਟੋਰੀਅਮ ਜਾਂ ਕੋਈ ਅ, ਜਿਸ ਤਰ੍ਹਾਂ ਪੰਜਾਬ ਸਟੇਡੀਅਮ ਹੈ, ਉਹਨਾਂ ਵਿੱਚ ਕੀਤਾ ਜਾਏ ਤਾਂ ਕਿ ਪਬਲਿਕ ਨੂੰ ਪਰੇਸ਼ਾਨੀ ਨਾ ਹੋਵੇ ਔਰ ਵਪਾਰ ਦਾ ਨੁਕਸਾਨ ਵੀ ਨਾ ਹੋਵੇ।
ਹੁਣ ਉਹਨਾਂ ਨੇ ਕਿਹਾ ਕਿ ਚੌਦਾਂ ਤਰੀਕ ਨੂੰ ਦਿਲਜੀਤ ਆ ਰਿਹਾ ਤਾਂ ਵੀ ਪਰੇਸ਼ਾਨੀ ਹੋਏਗੀ, ਏਪੀ ਢਿੱਲੋਂ ਆ ਰਿਹਾ ਤਾਂ ਵੀ ਪਰੇਸ਼ਾਨੀ ਹੋਏਗੀ। ਇਹ ਪਰੇਸ਼ਾਨੀ ਕਿਉਂ ਹੋਏਗੀ? ਚੰਡੀਗੜ੍ਹ ਦੇ ਵਸਨੀਕ ਜਿਹੜੇ ਸੈਕਟਰ ਚੌਂਤੀ ਦੇ ਵਿੱਚ ਰਹਿੰਦੇ ਨੇ, ਉਹ ਕਹਿ ਰਹੇ ਨੇ ਕਿ ਸਾਨੂੰ ਪਰੇਸ਼ਾਨੀ ਹੋਏਗੀ। ਹਾਲਾਂਕਿ ਪੱਪੂ ਜਿਹੜਾ ਸ਼ੋਅ ਹੈ, ਸ਼ਿਫਟ ਕਰ ਦਿੱਤਾ ਜਾਵੇ, ਸੈਕਟਰ ਪੱਚੀ ਪਚੱਤਰ ਦੇ ਵਿੱਚ ਨਾ ਜਿਹੜਾ ਲਾਇਆ ਜਾਵੇ। ਬਹੁਤ ਐਕਸਾਈਟਡ ਨੇ ਸਾਡੇ ਕੋਲ ਵਪਾਰ ਨੇ, ਵਸਨੀਕ ਨੇ ਜੋ ਚੰਡੀਗੜ੍ਹ ਸੈਕਟਰ ਚੌਂਤੀ ਦੇ, ਉਹ ਕਹਿ ਰਹੇ ਨੇ। ਅਸੀਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਜਿਸ ਤਰ੍ਹਾਂ ਆਤਿਸ਼ਬਾਜ਼ੀ ਕੀਤੀ ਗਈ, ਪੈਟਰੋਲ ਪੰਪ ਤੇ ਗੱਡੀਆਂ ਦੇ ਉੱਪਰ ਜਾ ਕੇ ਲੋਕ ਖੜੇ ਹੋ ਗਏ, ਉਸ ਤੋਂ ਬਾਅਦ ਪੁਲਿਸ ਨੇ ਲਾਠੀ ਚਾਰਜ ਤੱਕ ਕੀਤਾ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਲਾਂਕਿ ਪਹਿਲਾਂ ਇਹਨਾਂ ਨੂੰ ਕੋਈ ਪਰੇਸ਼ਾਨੀ ਝੱਲਣ ਦੀ ਕੋਸ਼ਿਸ਼ ਹੋਈ ਇਹਨਾਂ ਦੇ ਉੱਤੇ ਜਾਂ ਕੋਈ ਇਹੋ ਜਿਹੀ ਚੀਜ਼ਾਂ? ਤੁਹਾਡਾ
ਉਹੀ ਇਹੀ ਕਾਰਨ ਹੈ ਜੀ, ਨਿਊਸੈਂਸ ਹੋਈ ਹੈ ਉਸ ਦਿਨ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਸ਼ਹਿਰ ਦੇ ਵਿੱਚ ਇਹ ਕੰਮ ਨਹੀਂ ਹੋਣਾ ਚਾਹੀਦਾ, ਉਸ ਜਗ੍ਹਾ ਤੇ ਹੋਣਾ ਚਾਹੀਦਾ ਜਿੱਥੇ ਖੁੱਲੀ ਜਗ੍ਹਾ ਹੋਏ ਔਰ ਪਬਲਿਕ ਨੂੰ ਕੰਟਰੋਲ ਕੀਤਾ ਜਾ ਸਕੇ।
ਮਾਈਕ ਨੀਚੇ ਰੱਖੋ।
ਰਾਏ ਸਾਹਿਬ, ਰਾਏ ਸਾਹਿਬ ਆਜੋ।
ਇਕੱਠੇ ਕਰ ਆਜੋ, ਇਕੱਠੇ ਕਰ ਲੈਂਦੇ ਹਾਂ, ਆਜੋ ਆਜੋ, ਤੁਸੀਂ ਵੀ ਆਜੋ।
ਪੁਰੀ ਸਾਹਿਬ, ਤੁਹਾਨੂੰ ਕੀ ਲੱਗਦਾ, ਜਿਸ ਤਰ੍ਹਾਂ ਚੌਦਾਂ ਤਰੀਕ ਨੂੰ ਦੇਖਣ ਨੂੰ ਮਿਲਿਆ, ਲਾਠੀ ਚਾਰਜ ਤੱਕ ਹੋਇਆ, ਦੁਕਾਨਾਂ ਬੰਦ ਕਰਾ ਦਿੱਤੀਆਂ ਗਈਆਂ, ਉਸ ਤੋਂ ਬਾਅਦ ਸੜਕਾਂ ਜਾਮ ਹੋ ਗਈਆਂ, ਇਹ ਅੱਜ ਤੁਸੀਂ ਗਿਆਪਨ ਵੀ ਦੇਣੇ ਆਏ, ਤੁਹਾਨੂੰ ਲੱਗਦਾ ਕਿ ਇੱਕ ਤਰੀਕ ਦਿਲਜੀਤ ਦਾ ਸ਼ੋਅ ਹੈ, ਉਹ ਕੈਂਸਲ ਕਰਕੇ ਕਿਸੇ ਹੋਰ ਜਗ੍ਹਾ ਕੀਤਾ ਜਾਏ?
ਦੇਖੋ ਸਰ, ਅਸੀਂ ਜਿਹੜਾ ਪਿਛਲਾ ਐਕਸਪੀਰੀਅੰਸ ਨੂੰ ਦੇਖਦੇ ਹੋਏ ਅਸੀਂ ਤਾਂ ਇਹਦੇ ਹੱਕ ਵਿੱਚ ਤਾਂ ਹੈ ਵੀ ਸ਼ੋਅ ਹੋਵੇ, ਲੇਕਿਨ ਸ਼ੋਅ ਚੰਡੀਗੜ੍ਹ ਵਿੱਚ ਨਾ ਹੋਵੇ। ਜੇ ਚੰਡੀਗੜ੍ਹ ਵਿੱਚ ਕਰਨਾ ਹੈ ਤੇ ਪੱਚੀ ਸੈਕਟਰ ਦੀ ਰੈਲੀ ਗਰਾਊਂਡ 'ਚ ਕਰਨ। ਜਿੰਨੀਆਂ ਦਿੱਕਤਾਂ ਲੋਕਾਂ ਨੂੰ ਆਈਆਂ, ਸਾਨੂੰ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਦੇ ਬਹੁਤ ਫੋਨ ਆਏ ਵੀ ਤੁਸੀਂ ਇਹ ਮਸਲਾ ਚ- ਉੱਪਰ ਚੁੱਕੋ, ਐਡਮਿਨਿਸਟ੍ਰੇਸ਼ਨ ਨਾਲ ਲਓ, ਤੁਸੀਂ ਗਵਰਨਰ ਸਾਹਿਬ ਨਾਲ ਗੱਲ ਕਰੋ ਤਾਂ ਕਿ ਅੱਗੇ ਤੋਂ ਇੱਦਾਂ ਦੇ ਪ੍ਰੋਗਰਾਮ ਇੱਥੇ ਨਾ ਹੋਣ। ਸ਼ਾਇਦ ਤੁਹਾਨੂੰ ਇਹ ਚੀਜ਼ਾਂ ਦਾ ਅ, ਪਤਾ ਹੋਵੇ ਕਿ ਕੁਝ ਆਤਿਸ਼ਬਾਜ਼ੀਆਂ ਉਸ ਦਿਨ ਜਾ ਕੇ ਪੈਟਰੋਲ ਪੰਪ ਦੇ ਵਿ- ਜਿਹੜੇ ਉੱਥੇ ਖੜੇ ਸੀ ਟੈਂਕਰਾਂ ਟੈਂਕਰਾਂ ਦੇ ਉੱਪਰ ਵੀ ਗਿਰੀ ਤੇ ਉਹ ਤੇ ਕੋਈ ਵੀ ਹਾਦਸਾ ਹੋ ਸਕਦਾ ਸੀਗਾ। ਤੇ ਇਸ ਕਰਕੇ ਸਾਡੀ ਅਸੀਂ ਵੀ ਅੱਜ ਅਰੁਣ ਸੂਦ ਜੀ ਸਾਡੇ ਨਾਲ ਆਏ ਨੇ, ਵੀ ਹੋਰ ਐਸੋਸੀਏਸ਼ਨਾਂ ਦੇ ਨੁਮਾਇੰਦੇ ਨਾਲ ਆਏ ਨੇ। ਅਸੀਂ ਇਹੋ ਜਿਹੜੀ ਆਪਣੀ ਰਿਕੁਐਸਟ ਲੈ ਕੇ ਅਸੀਂ ਗਵਰਨ- ਅ, ਗਵਰਨਰ ਸਾਹਿਬ ਦੇ ਕੋਲ ਅ, ਜਿਹੜੀ ਪਹੁੰਚਾਉਣੀ ਹੈ ਆਪਣੀ ਆਵਾਜ਼, ਉਹ ਥਰੂ ਡੀਸੀ ਸਾਹਿਬ ਅਸੀਂ ਪਹੁੰਚਾਉਣ ਆਏ ਨੇ।
ਤੁਹਾਨੂੰ ਲੱਗਦਾ ਹੈ ਜਿਹੜਾ ਇੱਕੀ ਤਰੀਕ ਨੂੰ ਪ੍ਰੋਗਰਾਮ ਹੋਏਗਾ ਉਹ ਕੈਂਸਲ ਕਰ ਦਿੱਤਾ ਹੈ?
ਜਾਂ ਚੌਦਾਂ ਤਰੀਕ ਨੂੰ ਜਿਹੜਾ ਪ੍ਰੋਗਰਾਮ ਹੈ।
ਨਹੀਂ, ਕੈਂਸਲ ਤਾਂ ਅਸੀਂ ਕਹਿ ਹੀ ਨਹੀਂ ਰਹੇ ਵੀ ਕੈਂਸਲ ਹੋਵੇ। ਅਸੀਂ ਕਹਿੰਦੇ ਆ ਜਗ੍ਹਾ ਚੇਂਜ ਕੀਤੀ ਜਾਏ ਅਸੀਂ।
ਨਹੀਂ, ਇਸ ਜਗ੍ਹਾ ਤੋਂ ਦੂਸਰੀ ਜਗ੍ਹਾ ਸ਼ਿਫਟ ਕਰ ਸ਼ਿਫਟ ਕਰਨ।
ਹਾਂ।
ਅਸੀਂ ਚਾਹੁੰਦੇ ਹਾਂ ਵੀ ਇਹ ਜਗ੍ਹਾ ਸ਼ਿਫਟ ਕਰ ਦਿੱਤੀ ਜਾਵੇ। ਅਸੀਂ ਵੀ ਸੰਗੀਤ ਪ੍ਰੇਮੀ ਹੈ, ਐਸੀ ਕੋਈ ਗੱਲ ਨਹੀਂ, ਲੇਕਿਨ ਅਸੀਂ ਇਹ ਚਾਹੁੰਦੇ ਹਾਂ ਵੀ ਇਹਦੇ ਨਾਲ ਨਾਲ ਲੋਕਾਂ ਨੂੰ ਕੋਈ ਦਿੱਕਤ ਨਾ ਹੋਵੇ। ਜਿਹਦੇ ਨੂੰ ਉਦੋਂ ਰੈਜ਼ੀਡੈਂਟਸ ਨੂੰ ਦਿੱਕਤ ਹੋਈ, ਇਵਨ ਕਈ ਦੁਕਾਨਦਾਰ ਦੁਕਾਨਦਾਰ ਸਾਡੇ ਹੁਣ ਚਰਨਜੀਤ ਜੀ ਨਾਲ ਖੜੇ ਨੇ, ਚਰਨਜੀਤ ਜੀ ਪ੍ਰਧਾਨ ਨੇ ਸਾਡੇ, ਉਹਨਾਂ ਨੇ ਸਾਨੂੰ ਉਹਨਾਂ ਕੋਲ ਵੀ ਪਤਾ ਲੱਗਿਆ ਕਿ ਉਹਨਾਂ ਕੋਲ ਆ ਕੇ ਦੁਕਾਨਦਾਰ ਬੜਾ ਰੋਏ। ਉਹ ਵੀ ਇਹ ਕਹਿੰਦੇ ਨੇ ਵੀ ਸਾਡੀ ਦੁਕਾਨਾਂ ਬੰਦ ਕਰਨੀਆਂ ਪੈ ਗਈਆਂ ਸਾਨੂੰ। ਪਾਰਕਿੰਗ ਉਦੋਂ ਬੰਦ ਸੀਗੀ ਮਿਊਨਿਸਪਲ ਕਾਰਪੋਰੇਸ਼ਨ ਦੀ। ਤੀਹ ਹਜ਼ਾਰ ਰੁਪਏ ਦੇ ਤੁਸੀਂ ਉਹ- ਉੱਥੇ ਚਾਰजेस ਲਿੱਤੇ ਔਰ ਸਾਢੇ ਤਿੰਨ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਉਹ ਨੁਕਸਾਨ ਦੀ ਭਰਪਾਈ ਕੌਣ ਕਰੇਗਾ?
ਨਾਲੇ।
ਉਸ ਤੋਂ ਇਲਾਵਾ ਜਿੱਦਾਂ ਜੈਮ ਹੋਇਆ, ਜਾਮ ਲੱਗਿਆ ਔਰ ਪੇਸ਼ੈਂਟਸ ਜਿਹੜੇ ਬੱਤੀ ਸੈਕਟਰ ਵਿੱਚ ਵੀ ਜਿਨ੍ਹਾਂ ਨੇ ਜਾਣਾ ਸੀਗਾ ਔਰ ਵਾਇਆ ਚੌਂਤੀ ਸੈਕਟਰ ਹੋ ਕੇ ਜਾ ਰਹੇ ਸੀ, ਉਹ ਉੱਥੇ ਟਾਈਮ ਤੇ ਪਹੁੰਚ ਨਹੀਂ ਸਕੇ। ਕੋਈ ਐਦਾਂ ਦਾ ਮਿਸਹੈਪ ਹੋ ਜਾਂਦਾ ਤੇ ਉਹਦੀ ਜ਼ਿੰਮੇਵਾਰੀ ਕੌਣ ਲੈਂਦਾ? ਪੁਲਿਸ ਲੈਂਦੀ ਕਿ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ?